ਮੈਂ ਡਾਕਟਰ ਗਗਨਦੀਪ ਸਿੰਘ ਸਚਦੇਵਾ, ਸੀਈਓ Sohana Hospital Mohali. ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਇੱਥੇ ਇੱਕ ਡਿਲੀਵਰੀ ਦਾ ਕੇਸ ਜਿਹੜਾ ਕਿ ਸਾਹਮਣੇ ਆਇਆ ਸੀ। ਸੰਦੀਪ ਸਿੰਘ ਜੀ ਫਾਦਰ ਤੇ ਰਮਨਦੀਪ ਕੌਰ ਜਿਹੜੇ ਮਦਰ, ਜਿਹੜਾ ਉਹਨਾਂ ਦਾ ਇੱਕ ਬੱਚਾ ਇੱਥੇ ਡਿਲੀਵਰ ਹੋਇਆ ਸੀ ਗਿਆਰਾਂ ਤਰੀਕ ਨੂੰ, ਬੇਬੀ ਗਰਲ। ਤੇ ਉਸ ਤੋਂ ਜਦੋਂ ਡਿਲੀਵਰੀ ਹੋਈ, ਡਿਲੀਵਰੀ ਹੋਣ ਤੋਂ ਬਾਅਦ ਬੱਚੇ ਦੇ ਪੇਰੈਂਟਸ ਨੂੰ, ਫਾਦਰ ਨੂੰ ਇਮੀਡੀਏਟਲੀ ਬੱਚੇ ਨੂੰ ਦਿਖਾਇਆ ਗਿਆ, ਮਿਲਾਇਆ ਗਿਆ ਕਿ ਤੁਹਾਡੇ ਬੇਬੀ ਗਰਲ ਬੌਰਨ ਹੋਈ ਹੈ। ਤੇ ਬੱਚੇ ਦੇ ਫਾਦਰ ਨੇ ਇਹ ਗੱਲ ਦੇ ਉੱਤੇ ਹਸਪੀਟਲ ਦੇ ਉੱਤੇ ਇਲਜ਼ਾਮ ਲਗਾ ਦਿੱਤੇ ਕਿ ਇਹ ਜੀ ਬੇਬੀ ਬॉय ਮੈਨੂੰ ਦਿਖਾਇਆ ਗਿਆ ਸੀ ਤੇ ਬੇਬੀ ਗਰਲ ਮੈਨੂੰ ਹੈਂਡਓਵਰ ਕੀਤੀ ਜਾ ਰਹੀ ਹੈ, ਜਿਹੜੇ ਕਿ ਬਹੁਤ ਹੀ ਜ਼ਿਆਦਾ ਉਹਨਾਂ ਨੂੰ ਸਮਝਾਇਆ ਗਿਆ ਕਿ ਤੁਹਾਨੂੰ ਬੇਬੀ ਗਰਲ ਹੀ ਦਿਖਾਈ ਗਈ ਸੀ। ਪਰ ਉਹ ਜਿਹੜੇ ਫਾਦਰ ਸਾਹਿਬ ਤੇ ਜਿਹੜੇ ਉਹਨਾਂ ਦੇ ਰਿਲੇਟਿਵ ਸੀ, ਉਸ ਗੱਲ ਤੋਂ ਬਿਲਕੁਲ ਇਨਕਾਰ ਕਰਦੇ ਰਹੇ। ਤੇ ਉਸ ਤੋਂ ਬਾਅਦ ਅਸੀਂ ਹਸਪੀਟਲ, Sohana Hospital ਵੱਲੋਂ ਮਦਰ ਤੇ ਫਾਦਰ ਤੇ ਬੱਚੇ ਦਾ ਡੀਐਨਏ ਟੈਸਟ ਜਿਹੜਾ ਕਿ ਭੇਜਿਆ ਗਿਆ ਉਹਨਾਂ ਦੀ ਰਿਕੁਐਸਟ ਤੇ, ਤੇ ਸਾਰੀ ਜਿਹੜੀ ਪ੍ਰਸ਼ਾਸਨ ਹੈ ਉਹਨਾਂ ਨੂੰ ਵੀ ਇਨਫੋਰਮ ਕੀਤਾ ਗਿਆ ਤੇ ਉਹਨਾਂ ਦੇ ਪ੍ਰੋਟੋਕਾਲ ਦੇ ਅਨੁਸਾਰ ਜਿਹੜਾ ਕਿ ਡੀਐਨਏ ਟੈਸਟ ਕਰਾਇਆ ਗਿਆ। ਡੀਐਨਏ ਟੈਸਟ ਦੀ ਰਿਪੋਰਟ ਜਿਹੜੀ ਕਿ ਹੁਣ ਆਈ ਹੈ ਸਾਹਮਣੇ ਸਾਡੇ, ਡੀਐਨਏ ਟੈਸਟ ਦੀ ਰਿਪੋਰਟ ਜੋ ਕਿ ਸਾਡੇ ਸਾਹਮਣੇ ਹੁਣ ਆਈ ਹੈ, ਡੀਐਨਏ ਟੈਸਟ ਰਿਪੋਰਟ ਦੇ ਅਨੁਸਾਰ ਜਿਹੜੇ ਕਿ ਬਾਇਓਲੋਜੀਕਲ ਪੇਰੈਂਟਸ ਜਿਹੜੇ ਨੇ ਉਹ ਸੰਦੀਪ ਸਿੰਘ ਤੇ ਰਮਨਦੀਪ ਕੌਰ ਹੀ ਜਿਹੜੇ ਬੱਚੇ ਦੇ ਬਾਇਓਲੋਜੀਕਲ ਪੇਰੈਂਟਸ, ਹੰਡਰਡ ਪਰਸੈਂਟ ਰਿਪੋਰਟ ਦੇ ਵਿੱਚ ਉਹਦੀ ਪੁਸ਼ਟੀ ਹੋਈ ਹੈ ਤੇ ਪ੍ਰੂਫ ਹੋਇਆ ਕਿ ਵੀ ਉਹੀ ਬੇਬੀ ਗਰਲ ਦੇ ਜਿਹੜੇ ਪੇਰੈਂਟਸ ਨੇ। ਤੇ ਅਸੀਂ ਅੱਜ ਸਿਰਫ ਇਹੀ ਇਹ ਜਿਹੜਾ ਡੀਐਨਏ ਰਿਪੋਰਟ ਪੁਲਿਸ ਦੀ ਤੇ ਪ੍ਰਸ਼ਾਸਨ ਦੀ ਹ- ਮੌਜੂਦਗੀ ਦੇ ਸਾਹਮਣੇ ਰਿਪੋਰਟ ਜਿਹੜੀ ਹੈ, ਇਹ ਰਿਪੋਰਟ ਓਪਨ ਕੀਤੀ ਗਈ ਤੇ ਉਹਨਾਂ ਦੇ ਪੇਰੈਂਟਸ ਤੇ ਉਹਨਾਂ ਦੇ ਰਿਲੇਟਿਵਸ ਜਿਹੜੇ ਨੇ ਉਹਨਾਂ ਦੇ ਸਾਹਮਣੇ ਤੇ ਪੂਰੇ ਪ੍ਰੋਟੋਕਾਲ ਦੇ ਅਨੁਸਾਰ ਇਹ ਰਿਪੋਰਟ ਉਹਨਾਂ ਨੂੰ ਦਿਖਾਈ ਗਈ ਤੇ ਉਹ ਰਿਪੋਰਟ ਦੇ ਵਿੱਚ ਇਹੀ ਪਾਇਆ ਗਿਆ ਕਿ ਬੱਚੇ ਦੇ ਮਾਪੇ ਉਹੀ ਨੇ ਤੇ ਹੁਣ ਉਹਨਾਂ ਨੇ ਐਕਸੈਪਟ ਕੀਤਾ ਹੈ ਕਿ ਜੀ ਬੱਚਾ ਸਾਡਾ ਹੀ ਹੈ। ਤੇ ਮੈਂ ਇਹ ਸਿਰਫ ਅੱਜ ਸੰਦੇਸ਼ ਦੇਣਾ ਚਾਹੁੰਦਾ ਕਿ ਬੱਚੇ ਜਿਹੜੇ ਨੇ, ਬੇਬੀ ਬॉय, ਬੇਬੀ ਗਰਲ, ਪਰਮਾਤਮਾ ਦਾ ਦਿੱਤਾ ਰੂਪ ਨੇ ਤੇ ਆਪਾਂ ਨੂੰ ਜੋ ਬੱਚਾ Sohana Hospital ਵਿੱਚ ਜਿਵੇਂ ਹੋਇਆ, ਇਸ ਚੀਜ਼ ਦੇ ਉੱਤੇ ਗਲਤ ਇਲਜ਼ਾਮ ਲਗਾ ਕੇ ਪਹਿਲਾਂ ਵੀ ਪ੍ਰੈਸ ਦੇ ਵਿੱਚ ਦੱਸਿਆ ਗਿਆ, ਸਾਰੀ ਜਗ੍ਹਾ ਤੇ ਗੱਲ ਫੈਲਾਈ ਗਈ ਕਿ ਜੀ ਇਹ ਬੱਚਾ ਸਾਨੂੰ ਗਲਤ ਬੱਚਾ ਦੇ ਦਿੱਤਾ ਗਿਆ ਹੈ। ਤੇ ਮੈਂ ਹੱਥ ਜੋੜ ਕੇ ਸਾਰਿਆਂ ਨੂੰ ਇਹੀ ਦੱਸਣਾ ਚਾਹੁੰਦਾ ਕਿ ਇੱਥੇ Sohana Hospital ਵਿੱਚ ਹਰ ਕੰਮ ਜਿਹੜਾ ਬੜਾ ਐਥੀਕਲ ਵੇ ਨਾਲ ਹੁੰਦਾ ਹੈ ਤੇ ਕਿਸੇ ਤਰ੍ਹਾਂ ਦੀ ਕੋਈ ਇਸ ਤਰ੍ਹਾਂ ਦੀ ਜਿਹੜੀ ਚੀਜ਼ ਨਹੀਂ ਹੁੰਦੀ। ਸੋ ਇਹੀ ਅੱਜ ਅਸੀਂ ਇੱਕ ਛੋਟਾ ਜਿਹਾ ਸੰਦੇਸ਼ ਜਾਂ ਛੋਟਾ ਜਿਹਾ ਪ੍ਰੈਸ ਕਾਨਫਰੰਸ ਕਰਕੇ ਇਸ ਚੀਜ਼ ਦੀ ਪੁਸ਼ਟੀ ਕਰ ਰਹੇ ਹਾਂ। ਹੁਣ ਬੱਚੀ ਦਾ ਜੀ ਅੱਗੇ ਜਾ ਕੇ ਕੀ ਸਫ਼ਰ ਕਰੇਗੀ ਤਾਂ ਹੁਣ ਸਮਾਂ ਹੀ ਦੱਸੂਗਾ ਨਾ ਜੀ। ਹਜੇ ਤਾਂ ਪੇਰੈਂਟਸ ਲੈ ਕੇ ਚੱਲੇ ਆ, ਪਰ ਉਹਨਾਂ ਦਾ ਬੱਚੇ ਨੂੰ ਮਾਂ ਮਾਂ ਨੇ ਜਿਹਨੇ ਦੋ ਦਿਨ ਬੱਚੇ ਨੂੰ ਦੁੱਧ ਨਹੀਂ ਪਿਲਾਇਆ, ਦੱਸੋ, ਮਤਲਬ ਇਹ ਚੀਜ਼ਾਂ ਹੁਣ ਬਹੁਤ ਦੱਸੀਆਂ ਨਹੀਂ ਜਾ ਸਕਦੀਆਂ ਪ੍ਰੈਸ ਵਿੱਚ ਜੋ ਇਨਸ-
ਬਿਲਕੁਲ ਬਿਲਕੁਲ, ਇਨਸਾਨੀਅਤ ਵੀ ਬੜੀ, ਉਦੋਂ ਮੈਂ ਪੁੱਛਿਆ ਵੀ ਇਨਸਾਨੀਅਤ ਵਾਲੀ ਚੀਜ਼
ਨਹੀਂ ਜੀ, ਉਹ ਹਜੇ ਵੀ ਤੁਸੀਂ ਉਹਨਾਂ ਦਾ ਜਿਹੜਾ ਹੈ ਐਟੀਟਿਊਡ ਜਿਹੜਾ ਹਜੇ ਵੀ ਐਕਸੈਪਟੈਂਸ ਵਾਲਾ ਨਹੀਂ ਹੈਗਾ ਕਿ ਬੱਚੇ ਨੂੰ ਅਸੀਂ ਐਕਸੈਪਟ ਕਰ ਰਹੇ ਹਾਂ।
ਅੱਜ ਦੱਸਣਾ ਚਾਹੁੰਦੇ ਹਾਂ ਕਿ ਜਿਹੜੀ ਗਿਆਰਾਂ ਤਰੀਕ ਨੂੰ ਸਾਡੇ ਇੱਕ ਡਿਲੀਵਰੀ ਹੋਈ ਸੀ, ਕਪਲ ਆਏ ਸੀ ਹਰਿਆਣਾ ਤੋਂ, ਸੰਦੀਪ ਸਿੰਘ ਔਰ ਉਹਨਾਂ ਦੀ ਵਾਈਫ ਰਮਨਦੀਪ ਕੌਰ, ਜਿਨ੍ਹਾਂ ਦੀ ਡਿਲੀਵਰੀ ਹੋਈ ਸੀ ਗਿਆਰਾਂ ਨੂੰ ਔਰ ਉਹਨਾਂ ਦੀ ਬੇਬੀ ਗਰਲ ਹੋਈ ਸੀ ਜਿਹੜੀ ਉਹਨਾਂ ਨੂੰ ਦਿਖਾਈ ਗਈ ਸੀ। ਔਰ ਉਸ ਤੋਂ ਬਾਅਦ ਉਹਨਾਂ ਦੇ ਬੱਚੇ ਦੇ ਫਾਦਰ ਸੰਦੀਪ ਸਿੰਘ ਜੀ ਨੇ ਇਹ ਇਲਜ਼ਾਮ ਲਗਾਏ ਸੀਗੇ ਕਿ ਮੈਨੂੰ ਬੇਬੀ ਬॉय ਸ਼ੋ ਕੀਤਾ ਗਿਆ, ਲੇਕਿਨ ਬੇਬੀ ਗਰਲ ਹੁਣ ਹੈਂਡਓਵਰ ਕੀਤੀ ਜਾ ਰਹੀ ਹੈ ਔਰ ਉਸ ਨੂੰ ਲੈ ਕੇ ਕਾਫੀ ਵੱਡਾ ਵਿਵਾਦ ਖੜਾ ਹੋਇਆ ਸੀ। ਔਰ ਅਸੀਂ ਉਹਨਾਂ ਨੂੰ ਕਾਫੀ ਕਨਵਿੰਸ ਕੀਤਾ ਔਰ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਕਿਹਾ ਕਿ ਅਗਰ ਕੋਈ ਵੀ ਸ਼ੱਕ ਹੈ, ਉਹਨੂੰ ਦੂਰ ਕਰਨ ਲਈ ਡੀਐਨਏ ਦਾ ਟੈਸਟ ਕਰਵਾਇਆ ਜਾਏ।
ਔਰ ਸਾਨੂੰ ਪੁਲਿਸ ਦੀ ਇੰਟਰਵੈਂਸ਼ਨ ਲੈਣੀ ਪਈ ਸੀ ਕਿ ਉਹਨਾਂ ਨੂੰ ਮਨਾਉਣ ਲਈ ਕਿ ਡੀਐਨਏ ਦਾ ਟੈਸਟ ਕੀਤਾ ਜਾਏ। ਔਰ ਅੱਜ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਡੀਐਨਏ ਟੈਸਟ ਦੀ ਰਿਪੋਰਟ ਅੱਜ ਆ ਗਈ ਹੈ ਔਰ ਪੁਲਿਸ ਦੀ ਪ੍ਰੈਜ਼ੈਂਸ ਦੇ ਵਿੱਚ ਉਹਨਾਂ ਦੇ ਪੇਰੈਂਟਸ ਦੇ ਸਾਹਮਣੇ ਡੀਐਨਏ ਦੀ ਰਿਪੋਰਟ ਖੋਲ੍ਹੀ ਗਈ ਹੈ, ਜਿਹਦੇ ਵਿੱਚ ਹੰਡਰਡ ਪਰਸੈਂਟ ਇਹ ਪ੍ਰੂਵ ਹੋ ਗਿਆ ਕਿ ਉਹ ਸੰਦੀਪ ਸਿੰਘ ਔਰ ਰਮਨਦੀਪ ਕੌਰ ਉਸ ਬੇਬੀ ਗਰਲ ਦੇ ਬਾਇਓਲੋਜੀਕਲ ਫਾਦਰ ਹੰਡਰਡ ਪਰਸੈਂਟ prove ਹੋ ਗਏ ਨੇ। ਔਰ ਸਾਨੂੰ ਬੜਾ ਮਾਣ ਹੈ ਆਪਣੀ ਸੰਸਥਾ ਦੇ ਉੱਪਰ ਕਿ ਜਿਹੜੇ ਅਸੀਂ ਪਿਛਲੇ ਇੰਨੇ ਸਾਲਾਂ ਤੋਂ ਬੜੇ ਐਥੀਕਲ ਔਰ ਕੁਆਲਿਟੇਟਿਵ ਸਰਵਿਸਿਜ਼ ਲੋਕਾਂ ਨੂੰ ਪ੍ਰੋਵਾਈਡ ਕਰ ਰਹੇ ਹਾਂ, ਅਸੀਂ ਕਰਦੇ ਰਵਾਂਗੇ। ਔਰ ਸਾਨੂੰ ਇਸ ਗੱਲ ਦਾ ਵੀ ਅਸੀਂ ਇੱਕ ਸਮਾਜ ਵਿੱਚ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਇਹਨਾਂ ਦੇ ਇਹ ਬੇਬੀ ਗਰਲ ਗਿਆਰਾਂ ਸਾਲ ਬਾਅਦ ਹੋਈ ਸੀ, ਇਹਨਾਂ ਦੇ ਪਹਿਲੇ ਦੋ ਬੇਟੀਆਂ ਨੇ, ਸਮਾਜ ਦੇ ਵਿੱਚ ਲੜਕੇ ਔਰ ਲੜਕੀ ਨੂੰ ਕੋਈ ਵੀ ਭੇਦਭਾਵ ਨਹੀਂ ਰੱਖਣਾ ਚਾਹੀਦਾ ਕਿਸੇ ਵੀ ਤਰ੍ਹਾਂ ਦੇ, ਔਰ ਚਾਹੇ ਬੇਬੀ ਬੋਏ ਹੋਏ ਚਾਹੇ ਬੇਬੀ ਗਰਲ ਹੋਏ, ਪਰਮਾਤਮਾ ਦੀ ਨਿਆਮਤ ਹੈ ਔਰ ਉਸ ਦਾ ਆਸ਼ੀਰਵਾਦ ਸਮਝ ਕੇ ਸਾਨੂੰ ਪੇਰੈਂਟਿੰਗ ਅੱਛੀ ਕਰਨੀ ਚਾਹੀਦੀ ਹੈ, ਨਾ ਕਿ ਜੈਂਡਰ ਦੇ ਵਿੱਚ ਸਾਨੂੰ ਕੋਈ ਭੇਦਭਾਵ ਕਰਨਾ ਚਾਹੀਦਾ। ਅਸੀਂ ਬੱਚੇ ਦੀ ਕੇਅਰ ਕੀਤੀ ਹੈ ਜੀ। ਸਾਡੇ ਪੀਡੀਆਟ੍ਰੀਸ਼ੀਅਨ ਨੇ ਡਾਕਟਰ ਨਿਸ਼ਾ ਮੈਨਨ, ਔਰ ਜਿਨ੍ਹਾਂ ਦੀ ਦੇਖ ਰੇਖ ਦੇ ਵਿੱਚ ਬੱਚੇ ਨੂੰ ਅਸੀਂ ਜੋ ਵੀ ਕੇਅਰ ਦੇਣੀ ਸੀ ਅਸੀਂ ਕੇਅਰ ਪ੍ਰੋਵਾਈਡ ਕੀਤੀ ਹੈ, ਉਹਦੀ ਲੋੜੀਂਦਾ ਜੋ ਵੀ ਵੈਕਸੀਨੇਸ਼ਨ ਸੀ ਉਹ ਵੀ ਕੀਤੀ ਹੈ।
ਹੁਣ ਬੱਚੇ ਨੂੰ ਸੌਂਪਤਾ ਜੀ ਮਾਂ ਬਾਪ ਨੂੰ?
ਜੀ। ਔਰ ਫਾਦਰ ਦੇ ਰਿਐਕਸ਼ਨ ਦੇਖ ਕੇ ਅੱਜ ਸਾਨੂੰ ਬੜਾ ਦੁੱਖ ਹੋ ਰਿਹਾ ਜੀ ਕਿ ਉਹਨਾਂ ਨੇ ਬੇਬੀ ਗਰਲ ਨੂੰ ਐਕਸੈਪਟ ਨਹੀਂ ਕੀਤਾ ਸੀ ਉਦੋਂ।
ਹੁਣ ਕੋਈ ਹਸਪੀਟਲ ਵੱਲੋਂ ਐਕਸ਼ਨ ਲਿਆ ਜਾਊਗਾ ਜਾਂ?
ਔਰ ਜੀ, ਉਹ ਮੈਨੇਜਮੈਂਟ ਹੁਣ ਡਿਸਾਈਡ ਕਰੇਗੀ ਉਸ ਦੇ ਬਾਰੇ ਇਨ ਡਿਊ ਕੋਰਸ।
ਡਿਫੇਮ ਤਾਂ ਤੁਹਾਨੂੰ ਹੋਇਆ ਹੀ ਹੈ ਨਾ?
ਬਿਲਕੁਲ, ਸਾਡੇ ਲਈ ਤੇ ਸਾਡੇ ਲਈ ਤੇ ਇੱਕ ਹਸਪੀਟਲ ਦੀ ਜਿਹੜੀ ਰੈਪੂਟੇਸ਼ਨ ਹੈ ਉਹਦੇ ਤੇ ਸਵਾਲ ਤੇ ਇਹਨਾਂ ਨੇ ਉਠਾਇਆ ਸੀਗਾ, ਔਰ ਜਿਹਦੇ ਵਿੱਚ ਅਸੀਂ ਕੌਨਫੀਡੈਂਟ ਸੀਗੇ ਔਰ ਅਸੀਂ ਪੂਰੇ ਉਤਰੇ ਹਾਂ ਜੀ, ਖਰੇ ਉਤਰੇ ਹਾਂ ਪਰਮਾਤਮਾ ਦੀ ਕਿਰਪਾ ਨਾਲ।